ਸ਼ਰਧਾਲੂ ਜੋ ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਕੇ ਵਾਪਸ ਆ ਰਹੇ ਸੀ, ਇਹਨਾਂ ਸ਼ਰਧਾਲੂਆਂ ਦੇ ਨਾਲ ਭਰਿਆ ਪਿਕਅਪ ਜਦ ਐਤਵਾਰ ਰਾਤ ਖੰਨਾ ਦੇ ਪਿੰਡ ਜਗੇੜਾ ਨੇੜੇ ਨਹਿਰ ਦੇ ਪੁਲ ਤੇ ਪਹੁੰਚਿਆ ਤਾਂ ਮੌਤ ਪਹਿਲਾਂ ਤੋਂ ਹੀ ਇਹਨਾਂ ਦਾ ਇੰਤਜ਼ਾਰ ਕਰ ਰਹੀ ਸੀ ਤੇ ਇਹ ਪਿਕਅਪ ਇੱਕ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਿਆ। ਚਾਰੇ ਪਾਸੇ ਚੀਕ ਚਿਹਾੜਾ ਮਚ ਗਿਆ। ਦੱਸਿਆ ਜਾ ਰਿਹਾ ਹੈ ਕਿ ਇਸ ਗੱਡੀ 'ਚ ਪੱਚੀ ਤੋਂ ਤੀਹ ਦੇ ਕਰੀਬ ਲੋਕ ਸਵਾਰ ਸਨ। ਇਹਨਾਂ 'ਚੋਂ ਹੁਣ ਤੱਕ ਅੱਠ ਦੀਆਂ ਮ੍ਰਿਤਕ ਦੇਹਾਂ ਬਰਾਮਦ ਕਰ ਲਈਆਂ ਗਈਆਂ ਨੇ। ਦੋ ਦੀ ਭਾਲ ਹਾਲੇ ਵੀ ਜਾਰੀ ਹੈ, ਜਦਕਿ ਉੱਨੀ ਨੂੰ ਰੈਸਕਿਊ ਕਰ ਲਿਆ ਗਿਆ।
ਸਾਢੇ ਕੁ ਨੌ ਵਜੇ ਵੀਰੇ ਪਿੰਡ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਹੋਈ ਸੀਗੀ ਵੀ ਇਸ ਤਰ੍ਹਾਂ ਕਰਕੇ ਨਾ ਉੱਥੇ ਕੋਈ ਗੱਡੀ ਡੇਪੀ, ਉੱਥੇ ਹੈਲਪ ਲਈ ਬੰਦਿਆਂ ਦੀ ਲੋੜ ਆ, ਉੱਥੇ ਪਹੁੰਚੋ। ਬਹੁਤ ਸਾਡੇ ਪਿੰਡ ਤੋਂ ਵੀ, ਝਾਮਣ ਤੋਂ ਵੀ, ਜਗੇੜੇ ਤੋਂ ਵੀ, ਭੀੜ ਤੋਂ ਵੀ ਬਹੁਤ ਇੱਥੇ ਨੌਜਵਾਨ ਆ ਗਏ, ਸਹਿਯੋਗ ਦਿੱਤਾ ਉਹਨਾਂ ਨੇ। ਗੱਡੀ ਛੋਟਾ ਹਾਥੀ ਸੀਗਾ ਵੀਰੇ, ਨੈਣਾ ਦੇਵੀ ਯਾਤਰਾ ਤੋਂ ਆ ਰਹੇ ਸੀਗੇ। ਉਹ ਇਸ ਤਰ੍ਹਾਂ ਇੱਥੇ ਕੋਈ ਪਤਾ ਨਹੀਂ ਕੋਈ ਲਾਈਟ ਲੂਟ ਪੈ ਗਈ ਜਾਂ ਕੀ ਗੱਲਬਾਤ ਹੋਈ, ਉਹ ਗੱਡੀ ਇੱਥੇ ਨਹਿਰ ਦੇ ਵਿੱਚ ਡਿੱਗ ਪਈ ਸੀ।
ਸਾਢੇ ਨੌ ਵਜੇ ਕੇ ਤਕਰੀਬਨ ਐਸਐਚਓ ਮਲੌਦ ਨੂੰ ਕੰਟਰੋਲ ਰੂਮ ਰਾਹੀਂ ਇਨਫੋਰਮੇਸ਼ਨ ਮਿਲੀ ਕਿ ਅ, ਜੰਗੇੜਾ ਪੁਲ ਕੋਲ ਇੱਕ ਅ, ਟੈਂਪੋ ਅ, ਜਿਹਦੇ ਵਿੱਚ ਤਕਰੀਬਨ ਚੌਵੀ ਪੈਸੇਂਜਰ ਔਰ ਇੱਕ ਡਰਾਈਵਰ ਸੀਗਾ, ਉਹ ਪਲਟ ਕੇ ਅ, ਨਹਿਰ ਦੇ ਵਿੱਚ ਗਿਰ ਗਿਆ ਹੈਗਾ ਤੇ ਇਮੀਡੀਏਟਲੀ ਐਸਐਚਓ ਮੌਕੇ ਤੇ ਪਹੁੰਚਿਆ ਤੇ ਰੈਸਕਿਊ ਆਪਰੇਸ਼ਨ ਉਹਨੇ ਸ਼ੁਰੂ ਕਰਾ ਲਿਆ ਸੀਗਾ ਤੇ ਡੀਐਸਪੀ ਪਾਇਲ ਵੀ ਇਮੀਡੀਏਟਲੀ ਪਹੁੰਚ ਗਏ ਸੀਗੇ ਤੇ ਮੈਂ ਵੀ ਮੌਕੇ ਤੇ ਚਲੀ ਗਈ ਥੀ। ਤੇ ਉੱਥੋਂ ਅ, ਜੋ ਇਨੀਸ਼ੀਅਲ ਜੋ ਐਸਟੀਮੇਟ ਸੀਗਾ ਉਹਦੇ ਮੁਤਾਬਿਕ ਅ, ਪੱਚੀ ਟੋਟਲ ਬੰਦੇ ਸੀਗੇ ਤੇ ਉਹਨਾਂ ਦੇ ਵਿੱਚੋਂ ਉੱਨੀ ਨੂੰ ਬਾਹਰ ਕੱਢ ਲਿਆ ਸੀਗਾ।
ਇਹ ਗੱਲ ਕਹੀ ਜਾ ਰਹੀ ਹੈ ਕਿ ਹਾਦਸਾ ਵਾਹਨ ਦੇ ਓਵਰਲੋਡ ਹੋਣ ਕਾਰਨ ਵਾਪਰਿਆ। ਜੀ ਹਾਂ, ਪਿਕਅਪ 'ਚ ਸ਼ਰਧਾਲੂਆਂ ਦੀ ਗਿਣਤੀ ਜ਼ਿਆਦਾ ਹੋਣ ਦੇ ਚਲਦਿਆਂ ਇਸ ਨੇ ਆਪਣਾ ਸੰਤੁਲਨ ਗਵਾ ਦਿੱਤਾ ਤੇ ਨਹਿਰ 'ਚ ਪਲਟ ਗਿਆ। ਇਸ ਹਾਦਸੇ 'ਚ ਕਈ ਪਰਿਵਾਰ ਉੱਜੜ ਗਏ, ਜਿਨ੍ਹਾਂ 'ਚ ਮਲੇਰਕੋਟਲਾ ਦੇ ਪਿੰਡ ਮਾਣਕਵਾਲ ਦੇ ਵੀ ਪਰਿਵਾਰ ਸਨ। ਪਿੰਡ ਦਾ ਗੁਰਪ੍ਰੀਤ ਸਿੰਘ ਆਪਣੀ ਪਤਨੀ ਤੇ ਇੱਕ ਸਾਲ ਦੀ ਧੀ ਦੇ ਨਾਲ ਮੱਥਾ ਟੇਕਣ ਗਿਆ ਸੀ, ਪਰ ਇਸ ਭਿਆਨਕ ਹਾਦਸੇ 'ਚ ਆਪਣੀ ਬੱਚੀ ਸਣੇ ਰੁੜ ਗਿਆ। ਉਸ ਦੀ ਪਤਨੀ ਚੰਡੀਗੜ੍ਹ ਪੀਜੀਆਈ 'ਚ ਜ਼ੇਰੇ ਇਲਾਜ ਹੈ। ਘਰ ਦਾ ਜਿੰਦਾ ਖੋਲਣ ਵਾਲਾ ਵੀ ਪਿੱਛੇ ਕੋਈ ਨਹੀਂ। ਐਸੇ ਪਿੰਡ ਦਾ ਜਸਵਿੰਦਰ ਸਿੰਘ ਇਸ ਹਾਦਸੇ 'ਚ ਬਚ ਤਾਂ ਗਿਆ, ਪਰ ਉਹਨਾਂ ਆਪਣੀ ਪਤਨੀ ਤੇ ਬੱਚੇ ਨੂੰ ਗਵਾ ਦਿੱਤਾ। ਹੁਣ ਉਹ ਪਰਿਵਾਰ 'ਚ ਇਕੱਲਾ ਹੀ ਬਚਿਆ ਹੈ।
ਆਪਣੇ ਪਰਿਵਾਰ ਚੋਂ ਜੀ ਮੇਰੇ ਤਾਏ ਦਾ ਮੁੰਡਾ, ਉਹਦੇ ਘਰ ਵਾਲੀ ਜੀ, ਉਹਦੀ ਛੋਟੀ ਬੱਚੀ ਗਈ ਸੀ ਤੇ ਉਹ ਆਪ ਗਿਆ ਸੀ। ਉਹ ਦੋ ਜਣੇ ਜੀ ਲਾਪਤਾ ਨੇ। ਉਹਦੀ ਬੱਚੀ ਤੇ ਉਹ ਆਪ ਲਾਪਤਾ ਨੇ, ਉਹਦੇ ਘਰ ਵਾਲੀ ਜੀ ਪੀਜੀਆਈ ਐਡਮਿਟ ਆ ਜੀ।
ਕੀ ਕੰਮ ਕਾਰ ਕਰਦਾ?
ਉਹ ਦਿਹਾੜੀ ਜੋਤਾ ਹੀ ਕਰਦਾ।
ਦੇਖੋ ਜੀ, ਇਹਨਾਂ ਦਾ ਘਰ ਹੀ ਉੱਜੜ ਗਿਆ ਸਾਰਾ, ਖਤਮ ਹੋ ਗਿਆ। ਮੰਨ ਕੇ ਚੱਲੀਏ ਇੱਕ ਮਤਲਬ ਮੁੰਡਾ ਸੀ, ਉਹਦੇ ਮਤਲਬ ਵਿੱਚ ਨਹਿਰ ਦੇ ਵਿੱਚ ਡੁੱਬਿਆ, ਲੱਭੇ ਨਹੀਂ ਜਾਂਦੇ। ਉਹੀ ਕਮਾਉਣ ਵਾਲੇ, ਖਾਣ ਵਾਲਾ, ਸਾਰਾ ਪਰਿਵਾਰ ਹੀ ਖਤਮ।
ਬੱਚਾ?
ਫਿਲਹਾਲ ਇਹਨਾਂ ਦੋ ਲੋਕਾਂ ਨੂੰ ਲੱਭਣ ਦੀ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਨ੍ਹਾਂ ਦਾ ਹਾਲੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ। ਮਾਮਲੇ ਦੀ ਡੂੰਘਾਈ ਨਾਲ ਜਾਂਚ ਵੀ ਕੀਤੀ ਜਾ ਰਹੀ ਹੈ। ਜੀ ਹਾਂ, ਇਹ ਲੋਕ, ਇਹ ਸ਼ਰਧਾਲੂ ਸ਼ਾਇਦ ਕਦੇ ਇਸ ਹਾਦਸੇ ਨੂੰ ਭੁੱਲ ਨਾ ਸਕਣ, ਖਾਸ ਤੌਰ ਤੇ ਉਹ ਜਿਨ੍ਹਾਂ ਨੇ ਆਪਣਿਆਂ ਨੂੰ ਇਸ ਭਿਆਨਕ ਘਟਨਾ 'ਚ ਗਵਾ ਦਿੱਤਾ। PTC News ਦੇ ਲਈ ਖੰਨਾ ਤੋਂ ਗੁਰਦੀਪ ਸਿੰਘ ਦੀ ਰਿਪੋਰਟ।